ਲਓ ਜੀ, ਹੁਣ ਆਪਾਂ ਸਵੇਰੇ ਸਵੇਰੇ ਆਏ ਹੋਏ ਹਾਂ ਗੁਰੂ ਘਰ, ਨੌਵੇਂ ਪਾਤਸ਼ਾਹ ਜੀ ਦੇ ਗੁਰੂ ਘਰ 'ਚ। ਸਾਰੇ ਦਰਸ਼ਨ ਪਾਓ ਤੇ ਕਿੰਨਾ ਵਧੀਆ ਲੱਗਦਾ ਸਵੇਰੇ ਸਵੇਰੇ ਆ ਕੇ, ਕਿੰਨੀ ਸੋਹਣੀ ਗੁਰਬਾਣੀ ਬੱਚੇ ਪੜ੍ਹ ਰਹੇ ਨੇ।
ਕੋੜ ਗੰਭ ਬਾਝ ਲੈ ਜਾਸੀ, ਮਾਨਵ ਗੋਪਿਕਾ ਅਲਾਉ। ਭਗਤਾਂ ਵਿੱਚ ਆਪ ਵਸਦਾ ਪ੍ਰਭੂ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਬੇਦਾਤਾ। ਹਉਮੈ ਮਾਨ ਮਨਸਾ ਮਨੈ ਸਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰ ਕੇ ਪਿਆਰੇ।
ਤੇ ਆਇ ਅਰਜਨ ਇਕ ਸਮਾਨ ਜਨਾ ਕਰਤਾ ਦਾਤਾ ਪ੍ਰਗਟ ਭਗਵਾਨ। ਮਹਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੇ, ਤਿਸ ਬਿਨ ਰਹਿਣ ਨ ਜਾਏ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰਿ ਰਸ ਰਸਨ ਰਸਾਈ। ਪੌੜੀ।
ਵਾਹਿਗੁਰੂ ਜੀ ਕਾ
ਨਾਮ ਪਦਾਰਥ ਪਾਇਆ, ਚਿੰਤਾ ਗਈ ਬਲਾਇ। ਸਤਿਗੁਰ ਮਿਲਿਆ ਨਾਮ ਉਪਜੈ, ਤਿਸਨਾ ਭੁਖ ਸਭ ਜਾਇ। ਨਾਨਕ ਨਾਮੈ ਰਤਿਆ, ਨਾਮੁ ਪੱਲੇ ਪਾਇ। ਮਹਲਾ ਚੌਥਾ। ਚਿਤ ਨ ਆਵੈ ਆਪਣੇ ਸੁਆਇ ਫਿਰਾਇ, ਕਿਰਪਾ ਕਰੇ ਜੇ ਆਪਣੀ ਤਾਂ ਨਾਨਕ ਸ਼ਬਦ ਸਮਾਇ। ਮਹਲਾ ਚੌਥਾ। ਮਨਮੁਖ ਮਾਇਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਤੁਸੀਂ ਟੇਕ ਲਓ ਜਰਾ, ਟੇਕ ਲਓ।